ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਆਪਣਾ channel Guru Nanak cloth house Maisar Khana ਦਾ ਵੀ ਤੁਹਾਡਾ। ਤੇ ਅੱਜ ਆਪਾਂ ਨਿਊ ਕਲੈਕਸ਼ਨ ਲੈ ਕੇ ਆਏ ਹਾਂ। ਜਿਹੜਾ ਅੱਜ ਦਾ ਸਟਾਫ ਆਪਣੇ ਕੋਲੇ, ਉਹ ਆਪਣੇ ਕੋਲੇ ਪਸ਼ਮੀਨੇ ਦੇ, ਪਿਓਰ ਪਸ਼ਮੀਨੇ ਦੇ ਜਿਹੜੇ ਸ਼ਾਲ ਸੂਟ ਨੇ, ਆਪਾਂ ਉਹ ਲੈ ਕੇ ਆਏ ਹਾਂ ਤੁਹਾਡੇ ਕੋਲੇ। ਰੇਟ ਵੀ ਜਿਹੜੇ ਉਹਨਾਂ ਦੇ ਹੈਗੇ ਨੇਗੇ ਵਧੀਆ, ਮਤਲਬ ਵਾਜਬ ਰੇਟ ਨੇਗੇ, ਬਹੁਤ ਹੀ ਘੱਟ ਰੇਟ ਤੇ ਤੁਹਾਨੂੰ ਪ੍ਰੋਵਾਈਡ ਕਰਾਵਾਂਗੇ। ਤੇ ਕਲਰ ਡਿਜ਼ਾਈਨ ਸੋਹਣੇ ਆਏ ਨੇ। ਆਪਾਂ ਵੀਡੀਓ ਕਰਦੇ ਹਾਂ ਸ਼ੁਰੂ। ਤੇ ਲੋਕੇਸ਼ਨ ਆਪਾਂ ਜ਼ਰੂਰ ਦੱਸਦੇ ਹੁੰਦੇ ਆ ਵੀ ਜਿਹੜੀ ਆਪਣੀ ਸ਼ਾਪ ਹੈ, District Bathinda, ਮੌੜ ਮੰਡੀ ਦੇ ਨੇੜੇ ਰਹਿ ਜਾਂਦਾ, Maisar khana ਪਿੰਡ ਆਪਣੀ, ਜਿੱਥੇ ਇੱਕ ਮਠਾੜੂ ਸ਼ਾਪ ਹੈ, ਮਿਸਤਰੀਆਂ ਦੀ ਦੁਕਾਨ ਕਰਕੇ ਜਾਣੀ ਜਾਂਦੀ ਹੈ ਤੇ dera baba punjab das ਦੇ ਨੀਅਰ ਹੈ। ਤੇ ਸਾਡੀ ਸ਼ਾਪ ਹੈ ਜਿਹੜੀ ਇਹ ਭੀੜੀ ਗਲੀ ਦੇ ਵਿੱਚ ਹੈ, ਮਤਲਬ ਕੋਈ ਫਰੰਟ ਤੇ ਨਹੀਂ ਲੱਗਦੀ ਹੈਗੀ। ਤੇ ਜਿਹੜੀ ਆਪਣੀ ਮੱਖਣ ਲਾਲ ਵਾਲੀ ਗਲੀ ਆ, ਉਹਦੇ ਆਪਣਾ ਇੱਕ ਫਲੈਸ਼ ਚੱਲੀ ਜਾਂਦੀ ਹੈ, ਉਸ ਤੋਂ ਭੀੜੀ ਗਲੀ ਦੇ ਵਿੱਚ ਆਪਣੀ ਸ਼ਾਪ ਹੈ। ਤੇ ਆਪਾਂ ਨੰਬਰ ਸਕਰੀਨ ਤੇ ਇਸ ਕਰਕੇ ਦਿੰਦੇ ਹੁੰਦੇ ਆ ਕਿਉਂਕਿ ਜਦੋਂ ਵੀ ਤੁਹਾਨੂੰ ਕੋਈ ਦਿੱਕਤ ਆਵੇ, ਤੁਸੀਂ ਇੱਕ ਫੋਨ ਜ਼ਰੂਰ ਕਰ ਲਿਆ ਕਰੋ। ਤੇ ਆਪਾਂ ਅੱਜ ਸੋਹਣੇ ਸੋਹਣੇ ਸੂਟ ਲੈ ਕੇ ਆਏ ਆ। ਜਿਹੜੇ ਅੱਜ ਦੇ ਸੂਟ ਨੇ ਆਪਣੇ, ਅੱਜ ਸ਼ੌਲਾਂ ਨਾਲ ਆਏ ਨੇ, ਬਹੁਤ ਸੋਹਣੇ ਨੇ, ਰੇਟ ਵੀ ਇਹਨਾਂ ਦੇ ਵਾਜਬ ਨੇ, ਕੱਪੜਾ ਵੀ ਆਪਾਂ ਬਹੁਤ ਹੀ ਵਧੀਆ ਲੈ ਕੇ ਆਏ ਆ। ਤੇ ਆਪਾਂ ਵੀਡੀਓ ਕਰਨ ਲੱਗੇ ਸ਼ੁਰੂ, ਸਾਰੇ ਜਣੇ ਰਲ ਕੇ ਦੇਖਾਂਗੇ, ਸ਼ੁਰੂ ਤੋਂ ਐਂਡ ਤੱਕ ਤੁਸੀਂ ਵੀਡੀਓ ਦੇਖਣੀ ਹੈ। ਨਵੇਂ ਆਉਣ ਵਾਲੇ ਚੈਨਲ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਹੈ ਤੇ ਸੋਹਣੇ ਸੋਹਣੇ ਕਮੈਂਟ ਕਰਕੇ ਦੱਸਿਆ ਕਰੋ ਵੀ ਸਾਡੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗਦੀ ਹੈ। ਆਜੋ ਆਪਾਂ ਵੀਡੀਓ ਦੇਖੀਏ, ਸਾਰੇ ਜਣੇ ਰਲ ਕੇ ਦੇਖਾਂਗੇ ਸੋਹਣੇ ਸੋਹਣੇ ਸੂਟ ਤੇ ਰੇਟ ਵੀ ਇਹਨਾਂ ਦੇ ਵਾਜਬ ਹੋਣਗੇ। ਤੇ ਅੱਜ ਦੇ ਜਿਹੜੇ ਸੂਟ ਨੇ ਆਪਣੇ ਸਾਰੇ ਪਿਓਰ ਪਸ਼ਮੀਨੇ ਵਾਲੇ ਹੋਣਗੇ ਤੇ ਨਾਲ ਇਹਨਾਂ ਦੇ ਸ਼ਾਲ ਬਹੁਤ ਹੀ ਪਿਆਰੇ ਨੇਗੇ। ਤੇ ਫਰੰਟ ਫਲਾਵਰ ਇਹਨਾਂ ਦਾ ਬਹੁਤ ਹੀ ਸੋਹਣਾ ਘੇਰ ਤੇ ਡਿਜ਼ਾਈਨ ਹੋਊਗਾ। ਆਹ ਵਾਲਾ ਡਿਜ਼ਾਈਨ ਇਹਨਾਂ ਦੀ ਬਾਜੂ ਤੇ ਹੋਊਗਾ, ਬਾਂਹ ਤੇ ਵੀ ਡਿਜ਼ਾਈਨ ਦੋਨੇ ਪਾਸੇ ਬਹੁਤ ਹੀ ਬੜਾ ਸੋਹਣਾ ਡਿਜ਼ਾਈਨ ਆਊਗਾ ਬਾਂਹ ਦੇ ਉੱਤੇ। ਤੇ ਗਲੇ ਤੇ ਆਪਣੇ ਨਾਲ ਗਲੇ ਤੇ ਡਿਜ਼ਾਈਨ ਦਿੱਤਾ ਹੋਇਆ, ਪਲੇਨ ਸਲਵਾਰ ਹੈ ਇਹਨਾਂ ਦੇ ਨਾਲ। ਤੇ ਨਾਲ ਮੈਂ ਤੁਹਾਨੂੰ ਸ਼ਾਲ ਦਿੰਨੀ ਆ, ਸ਼ਾਲ ਵੀ ਇਹਦੇ ਨਾਲ ਬਹੁਤ ਪਿਆਰਾ ਹੈ। ਇਹਦੀ ਐਂ ਫੋਟੋ ਲੈ ਲਈ ਤੂੰ। ਤੇ ਇਹਨਾਂ ਦੇ ਰੰਗ ਨੇ ਜਿਹੜੇ ਮੈਂ ਦਿਖਾਉਣੀ ਆ, ਪਿੱਕਾਂ ਵਾਲੇ ਨੇ ਸੂਟ ਸਾਰੇ। ਇਹਨਾਂ ਦਾ ਰੇਂਜ ਰੇਂਜ ਆਪਾਂ ਤੁਹਾਨੂੰ ਦੇਵਾਂਗੇ ਸਾਢੇ ਅੱਠ ਸੌ ਰੁਪਿਆ। ਤੇ ਇਹ ਐਦਾਂ ਦਾ ਸੂਟ ਜਿਹੜਾ ਬਣ ਕੇ ਤੁਹਾਡਾ ਤਿਆਰ ਹੋਊਗਾ, ਬਹੁਤ ਹੀ ਸੋਹਣਾ ਸੂਟ ਬਣੂਗਾ। ਸਾਰੇ ਸੂਟ ਅੱਜ ਦੇ ਪਿੱਕਾਂ ਵਾਲੇ ਨੇ, ਬਹੁਤ ਸੋਹਣੇ ਸੂਟ ਨੇਗੇ ਤੇ ਰੇਟ ਆਪਾਂ ਤੁਹਾਨੂੰ ਸਾਢੇ ਅੱਠ ਸੌ ਰੁਪਏ ਦੇ ਵਿੱਚ ਤੁਹਾਨੂੰ ਸੂਟ ਦੇਵਾਂਗੇ। ਤੇ ਕਲਰ ਵੀ ਇਹਨਾਂ ਦੇ ਬੜੇ ਪਿਆਰੇ ਨੇਗੇ। ਜਿਵੇਂ ਇਹ ਸੈੱਟ ਦੇ ਵਿੱਚ ਇੱਕ ਆਹ ਵਾਲਾ, ਜਿਵੇਂ ਆਪਾਂ ਪਹਿਲਾ ਕਲਰ ਦਿਖਾਇਆ ਸੀ ਉਹ ਵਾਲਾ ਗਾਜਰੀ ਸੀ, ਤੇ ਦੂਸਰਾ ਕਲਰ ਇਹ ਲਵੈਂਡਰ ਸ਼ੇਡ ਦੇ ਵਿੱਚ ਆ ਗਿਆ। ਇਹਦਾ ਕਲਰ ਵੀ ਜਿਹੜਾ ਬਹੁਤ ਪਿਆਰਾ ਹੈਗਾ। ਤੇ ਅਗਲਾ ਕਲਰ ਇਹਦਾ ਪੀਚ ਦੇ ਵਿੱਚ ਆ ਗਿਆ। ਇੱਕ ਸੂਟ ਆਪਾਂ ਖੋਲ ਦਿਆ ਕਰਾਂਗੇ ਕਿਉਂਕਿ ਫਿਰ ਬਾਕੀ ਵੀਡੀਓ ਜ਼ਿਆਦਾ ਲੰਬੀ ਬਣ ਜਾਂਦੀ ਹੈ। ਇਹ ਆਪਣਾ ਬਾਬਾ ਪੀਚ ਦੇ ਕਲਰ ਕਲਰ ਵਿੱਚ ਆਇਆ, ਇਹ ਕਲਰ ਵੀ ਬੜਾ ਪਿਆਰਾ ਹੈ। ਤੇ ਅਗਲਾ ਆਪਣਾ ਮਸਟਰਡ ਕਲਰ ਦੇ ਵਿੱਚ ਹੈ, ਇਹ ਕਲਰ ਵੀ ਇਹਦਾ ਬਹੁਤ ਸੋਹਣਾ ਹੈ। ਤੇ ਅਗਲਾ ਕਲਰ ਇਹਦਾ ਸ਼ਰਦਈ ਕਲਰ ਦੇ ਵਿੱਚ ਹੈ, ਲਾਈਟ ਸ਼ਰਦਈ ਜਿਹਾ ਕਲਰ ਹੈ। ਇਹਨਾਂ ਦਾ ਪੰਜ ਪੰਜ ਸੂਟਾਂ ਦਾ ਸੀਗਾ ਕੰਟਰਾਸਟ ਕੰਬੀਨੇਸ਼ਨ, ਬੜਾ ਪਿਆਰਾ ਸੀਗਾ। ਤੇ ਰੇਟ ਇਹਨਾਂ ਦਾ ਸਾਢੇ ਅੱਠ ਸੌ ਰੁਪਿਆ ਰਹੂਗਾ। ਬਹੁਤ ਹੀ ਪਿਆਰੇ ਸੂਟ ਨੇ ਤੇ ਵਧੀਆ ਕੱਪੜਾ ਵੀ ਜਿਹੜਾ ਹੈਗਾ ਪਿਓਰ ਪਸ਼ਮੀਨੇ ਦਾ, ਬਹੁਤ ਵਧੀਆ ਸੂਟ ਹੈ ਇਹ। ਤੇ ਤੁਸੀਂ ਆਨਲਾਈਨ ਸੂਟ ਨੂੰ ਘਰ ਬੈਠ ਕੇ ਮੰਗਾ ਸਕਦੇ ਹੋਗੇ ਤੇ ਦੁਕਾਨ ਤੇ ਵਿਜ਼ਿਟ ਕਰਕੇ ਵੀ ਸੂਟ ਨੂੰ ਤੁਸੀਂ ਲੈ ਸਕਦੇ ਹੋ। ਇਹ ਵਾਲਾ ਆਪਣਾ ਆ ਗਿਆ ਦੂਸਰਾ ਡਿਜ਼ਾਈਨ, ਇਹ ਡਿਜ਼ਾਈਨ ਵੀ ਜਿਹੜਾ ਬਹੁਤ ਪਿਆਰਾ ਹੈਗਾ।
ਸਾਰੇ ਡਿਜ਼ਾਈਨ ਅੱਜ ਦੇ ਪੂਰੇ ਸੋਹਣੇ ਨੇਗੇ। ਆਹ ਲਓ ਜੀ, ਡਿਜ਼ਾਈਨ ਬਹੁਤ ਸੋਹਣਾ ਇਹਦਾ ਵੀ, ਤੇ ਰੇਟ ਸਾਢੇ ਅੱਠ ਸੌ ਰੁਪਿਆ ਰਹੂਗਾ ਇਹਦਾ। ਆਹ ਲਓ ਜੀ, ਪਲੇਨ ਸਲਵਾਰ ਦੇ ਨਾਲ ਹੈ। ਸ਼ਾਲ ਮੈਂ ਤੁਹਾਨੂੰ ਖੋਲ ਕੇ ਦਿਖਾਉਣੀ ਹੈ, ਸ਼ਾਲ ਵੀ ਇਹਦਾ ਬਹੁਤ ਸੋਹਣਾ ਹੈਗਾ। ਆਹ ਲਓ ਜੀ, ਇਹ ਸੂਟ ਦਾ ਡਿਜ਼ਾਈਨ ਹੈ, ਬਹੁਤ ਪਿਆਰਾ, ਮਹਿਰੂਨ ਕਲਰ ਦੀ ਸਲਵਾਰ ਦੇ ਨਾਲ ਹੈ। ਇਹਦੇ ਕਲਰ ਵੀ ਮੈਂ ਤੁਹਾਨੂੰ ਦਿੰਨੀ ਆ, ਇਹਦੇ ਕਲਰ ਵੀ ਬੜੇ ਪਿਆਰੇ ਨੇਗੇ। ਆਹ ਲਓ ਜੀ, ਇਹਦਾ ਇੱਕ ਕਲਰ ਹੈਗਾ ਗ੍ਰੇ ਗ੍ਰੇ ਦੇ ਵਿੱਚ, ਇੱਕ ਕਲਰ ਇਹਦਾ ਗ੍ਰੇ ਦੇ ਵਿੱਚ ਹੈ, ਇੱਕ ਮਹਿੰਦੀ ਸਲਵਾਰ ਦੇ ਨਾਲ ਹੈ। ਆਹ ਵਾਲਾ ਜਿਹੜਾ ਸਟੱਫ ਹੈਗਾ, ਇਹ ਮਹਿੰਦੀ ਦੇ ਨਾਲ ਹੈਗਾ, ਇਹਦਾ ਮਹਿੰਦੀ ਕਲਰ ਸਲਵਾਰ ਦਾ ਤੇ ਇਹਦਾ ਰੰਗ ਵੀ ਜਿਹੜਾ ਬਹੁਤ ਪਿਆਰਾ ਹੈ। ਤੇ ਅਗਲਾ ਕਲਰ ਜਿਹੜਾ ਇਹ ਫਰੋਜੀ ਦੇ ਵਿੱਚ ਹੈ, ਇਹ ਫਰੋਜੀ ਦੇ ਵਿੱਚ ਹੈ। ਤੇ ਆਹ ਵਾਲਾ ਕਲਰ ਸੀਗਾ ਜਿਹੜਾ ਆਪਣਾ, ਇਹ ਗ੍ਰੇ ਦੇ ਵਿੱਚ ਸੀਗਾ। ਇਹਦੇ ਨਾਲ ਜਿਹੜੀ ਸਲਵਾਰ ਹੈਗੀ ਗ੍ਰੇ ਕਲਰ ਦੀ ਹੈ। ਤੇ ਇੱਕ ਮਹਿਰੂਨ ਆ ਗਿਆ, ਗ੍ਰੇ ਆ ਗਿਆ, ਮਹਿੰਦੀ ਆ ਗਿਆ ਤੇ ਫਰੋਜੀ ਆ ਗਿਆ। ਚਾਰ ਕਲਰਾਂ ਦੇ ਵਿੱਚ ਇਹ ਇਹਦਾ ਜਿਹੜਾ ਡਿਜ਼ਾਈਨ ਹੈਗਾ। ਤੇ ਅਗਲਾ ਡਿਜ਼ਾਈਨ ਆਪਾਂ ਆਪਣੇ ਕੋਲੇ ਬਹੁਤ ਪਿਆਰਾ, ਇਹ ਵੀ ਮੈਂ ਤੁਹਾਨੂੰ ਦਿਖਾਉਣੀ ਆ, ਇਹ ਵੀ ਡਿਜ਼ਾਈਨ ਬਹੁਤ ਸੋਹਣਾ ਹੈਗਾ। ਤੇ ਇਸ ਦੀ ਮੈਂ ਤੁਹਾਨੂੰ ਪਿਕ ਦਿਖਾ ਦਿੰਦੀ ਆ। ਜਿਹੜਾ ਆਪਾਂ ਪਹਿਲਾਂ ਡਿਜ਼ਾਈਨ ਦਿਖਾਇਆ ਹੈ ਮਹਿਰੂਨ ਵਾਲਾ, ਇਸ ਦਾ ਜਿਹੜਾ ਡਿਜ਼ਾਈਨ ਹੈ ਇਸ ਲੋਟ ਤੇ ਬਣ ਕੇ ਸੂਟ ਤੁਹਾਡਾ ਬਹੁਤ ਸੋਹਣਾ ਤਿਆਰ ਹੋਊਗਾ। ਤੇ ਇਹ ਸੀਗੀ ਇਹਨਾਂ ਦੀ ਪਿਕ। ਤੇ ਆਹ ਲਓ ਜੀ, ਅਗਲਾ ਮੈਂ ਫੇਰ ਖੋਲਦੀ ਆ, ਇਹਦਾ ਡਿਜ਼ਾਈਨ ਵੀ ਬਹੁਤ ਪਿਆਰਾ ਹੈਗਾ, ਬਹੁਤ ਹੀ ਸੋਹਣਾ ਹੈ। ਇਹ ਵੀ ਮਹਿਰੂਨ ਸਲਵਾਰ ਦੇ ਨਾਲ ਹੈ। ਇਹਦੇ ਵਿੱਚ ਵੀ ਤੁਹਾਨੂੰ ਚਾਰ ਕਲਰ ਮਿਲਣਗੇ, ਚਾਰੇ ਕਲਰ ਇਹਦੇ ਬਹੁਤ ਪਿਆਰੇ ਨੇ। ਤੇ ਸਾਰਿਆਂ ਦਾ ਅੱਜ ਦਾ ਰੇਟ ਰਹੂਗਾ ਸਾਢੇ ਅੱਠ ਸੌ ਰੁਪਿਆ। ਤੇ ਆਹ ਵਾਲਾ ਇਹਦੇ ਨਾਲ ਸਲਵਾਰ ਆ ਗਈ, ਤੇ ਇਹਦਾ ਸ਼ਾਲ ਮੈਂ ਤੁਹਾਨੂੰ ਦਿਖਾਉਣੀ ਖੋਲ ਕੇ, ਸ਼ਾਲ ਵੀ ਇਹਦਾ ਬੜਾ ਪਿਆਰਾ ਹੈ। ਤੇ ਇਹਦਾ ਜਿਹੜਾ ਡਿਜ਼ਾਈਨ ਹੈ, ਇਹ ਵਾਲਾ ਡਿਜ਼ਾਈਨ ਛਿੰਦੀ ਬੂਟੀ ਦਾ ਆ ਗਿਆ, ਜਿਵੇਂ ਸ਼ਾਲ ਦੇ ਬਾਰਡਰ ਤੇ ਵੀ ਛਿੰਦੀ ਬੂਟੀ ਬਣੀ ਹੈ ਤੇ ਘੇਰ ਦੇ ਉੱਤੇ ਵੀ ਇਹਨਾਂ ਨੇ ਸਾਰੀ ਛਿੰਦੀ ਬੂਟੀ ਦਾ ਡਿਜ਼ਾਈਨ ਦਿੱਤਾ ਹੈ, ਤੇ ਡਿਜ਼ਾਈਨ ਇਹਦਾ ਬਹੁਤ ਪਿਆਰਾ ਹੈ। ਆਹ ਲਓ ਜੀ, ਇਦਾਂ ਸੂਟ ਤੁਹਾਡਾ ਬਹੁਤ ਸੋਹਣਾ ਬਣੂਗਾ। ਤੇ ਇਹਦੇ ਆਪਾਂ ਕਲਰ ਤੁਹਾਨੂੰ ਦੇ ਦਿੰਨੇ ਆ। ਕਲਰ ਇਹਦੇ 'ਚ ਇੱਕ ਗਾਜਰੀ ਪੀਚ ਸਲਵਾਰ ਦੇ ਨਾਲ ਆ ਗਿਆ, ਜਿਹੜੀ ਇਹਦੇ ਨਾਲ ਸਲਵਾਰ ਹੈ ਗਾਜਰੀ ਜੇ ਰੰਗ ਦੀ ਹੈ, ਬਹੁਤ ਹੀ ਪਿਆਰੀ। ਤੇ ਆਹ ਵਾਲਾ ਜਿਹੜਾ ਇਹਦਾ ਸਟੱਫ ਆ ਗਿਆ ਅਗਲਾ, ਇਹ ਵਾਲਾ ਮਸਟਰਡ ਕਲਰ ਦੇ ਵਿੱਚ ਆ ਗਿਆ। ਇਹਦਾ ਮਸਟਰਡ ਕਲਰ ਰੰਗ ਹੈਗਾ, ਮਸਟਰਡ ਕਲਰ ਦੀ ਸਲਵਾਰ ਦੇ ਨਾਲ ਹੈ ਇਹ, ਇਹਦੇ ਨਾਲ ਮਸਟਰਡ ਕਲਰ ਦੀ ਸਲਵਾਰ ਹੈ। ਇਹ ਕਲਰ ਵੀ ਬਹੁਤ ਪਿਆਰਾ ਹੈ। ਤੇ ਅਗਲਾ ਇਹਦੇ ਨਾਲ ਗ੍ਰੀਨ ਕਲਰ ਦੀ ਸਲਵਾਰ ਹੈ। ਜਿਹੜਾ ਅਗਲਾ ਕਲਰ ਆ ਗਿਆ, ਇਹ ਗ੍ਰੀਨ ਕਲਰ ਦੇ ਵਿੱਚ ਆ ਗਿਆ। ਚਾਰ ਕਲਰ ਦਾ ਸੈੱਟ ਹੈ। ਕਲਰ ਬਹੁਤ ਕਲਰ ਇਹਦੇ ਜਿਹੜੇ ਹੈਗੇ ਨੇ ਬਹੁਤ ਪਿਆਰੇ ਨੇਗੇ, ਬਹੁਤ ਸੋਹਣੇ ਰੰਗ ਨੇ ਇਹਨਾਂ ਦੇ ਸਾਰਿਆਂ ਦੇ। ਆਹ ਲਓ ਜੀ, ਅਗਲਾ ਆਪਣੇ ਕੋਲੇ ਬੁੱਢੀ ਮਾਈ ਆ ਗਈ, ਇਹ ਲਾਈਟ ਸ਼ੇਡ ਦੇ ਵਿੱਚ ਹੈ। ਇੱਕ ਸੂਟ ਆਪਾਂ ਖੋਲਾਂਗੇ ਇਹਦਾ।
ਅੱਜ ਦੇ ਸੂਟਾਂ ਦਾ ਸਾਰਿਆਂ ਦਾ ਸੇਮ ਰੇਟ ਹੋਊਗਾ, ਸਾਢੇ ਅੱਠ ਸੌ ਰੁਪਏ ਦੇ ਵਿੱਚ ਰਹਿਣਗੇ, ਪਿਓਰ ਵੂਲਨ ਦੇ ਨੇਗੇ। ਸਾਰਿਆਂ ਨਾਲ ਪਲੇਨ ਸਲਵਾਰਾਂ ਹੋਣਗੀਆਂ ਤੇ ਸ਼ਾਲ ਵੀ ਇਹਨਾਂ ਦੇ ਨਾਲ ਬਹੁਤ ਸੋਹਣੇ ਨੇਗੇ। ਆ ਲਓ ਜੀ, ਇਹ ਲਾਈਟ ਸ਼ੇਡ ਦੇ ਵਿੱਚ ਚਾਰਟ ਆ ਗਿਆ। ਇਹਦਾ ਗਲਾ ਨਹੀਂ ਬਣਿਆ ਹੋਇਆ, ਇਹਦੇ ਬਸ ਬਾਜੂ, ਘੇਰ ਤੇ ਬਾਂਹ। ਜਿਵੇਂ ਹੁਣ ਬਾਂਹ ਆ ਗਈ ਇਸ ਤਰ੍ਹਾਂ, ਬਾਂਹ ਬਾਂਹ ਦਾ ਡਿਜ਼ਾਈਨ ਆ ਗਿਆ ਸਾਰਾ, ਫਰੰਟ ਤੇ ਘੇਰ ਦੇ ਉੱਤੇ ਡਿਜ਼ਾਈਨ ਹੈ ਤੇ ਦੋਨੇ ਪਾਸੇ ਇਹਦੀ ਬੈਕ ਸਾਈਡ ਤੇ ਫਰੰਟ ਇਹਦਾ ਇਦਾਂ ਹੀ ਹੋਊਗਾ। ਬੈਕ ਸਾਈਡ ਤੇ ਫਰੰਟ ਇਹਨਾਂ ਦਾ ਵਧੀਆ ਸਾਰਿਆਂ ਦਾ, ਹਰ ਇੱਕ ਦਾ ਇਸ ਤਰ੍ਹਾਂ ਹੀ ਹੋਊਗਾ, ਸਾਰਿਆਂ ਦਾ ਡਿਜ਼ਾਈਨ ਵਾਲਾ ਹੋਊਗਾ ਬੈਕ ਸਾਈਡ ਤੇ ਫਰੰਟ। ਆਹ ਵਾਲੀ ਇਹਦੀ ਸਲਵਾਰ ਆ ਗਈ। ਆਹ ਲਓ ਜੀ, ਆਹ ਵਾਲਾ ਇਹਦਾ ਸ਼ਾਲ ਆ ਗਿਆ। ਆਹ ਲਓ ਜੀ, ਇਹ ਵਾਲਾ ਇਹਦਾ ਡਿਜ਼ਾਈਨ ਬਣੂਗਾ ਸੂਟ ਦਾ ਤੇ ਇਹਦੇ ਵਿੱਚ ਕਲਰ ਆਪਾਂ ਤੁਹਾਨੂੰ ਚਾਰ ਦੇਵਾਂਗੇ। ਇੱਕ ਗ੍ਰੇ ਕਲਰ ਆ ਗਿਆ, ਇੱਕ ਕਾਸ਼ਮੀ ਜਿਹਾ ਕਲਰ ਇਹਦੇ ਵਿੱਚ ਆ ਗਿਆ, ਇੱਕ ਬਿਸਕੁਟੀ ਜਿਹਾ ਕਲਰ ਆ ਗਿਆ। ਇਹਦੇ ਵਿੱਚ ਚਾਰ ਕਲਰ ਨੇ, ਚਾਰੇ ਕਲਰ ਇਹਦੇ ਇਸ ਤਰ੍ਹਾਂ। ਬਹੁਤ ਪਿਆਰਾ ਕਲਰ ਚਾਰਟ ਹੈ ਇਹਦਾ ਤੇ ਸਾਢੇ ਅੱਠ ਸੌ ਦੇ ਵਿੱਚ ਜਿਹੜਾ ਅੱਜ ਦਾ ਸਟੱਫ ਤੁਹਾਨੂੰ ਮਿਲੂਗਾ। ਆ ਲਓ ਜੀ, ਅਗਲਾ ਡਿਜ਼ਾਈਨ ਮੇਰੇ ਕੋਲੇ ਹੋਰ ਵੀ ਬਹੁਤ ਸੋਹਣਾ ਹੈ। ਅਗਲਾ ਡਿਜ਼ਾਈਨ ਖੋਲਦੇ ਆ, ਇਹ ਵੀ ਬਹੁਤ ਪਿਆਰਾ ਡਿਜ਼ਾਈਨ ਹੈ। ਆ ਲਓ ਜੀ, ਇਹ ਡਿਜ਼ਾਈਨ ਬਹੁਤ ਸੋਹਣਾ ਹੈ। ਇਹਦੇ ਵੀ ਘੇਰ ਤੇ ਇੱਕ ਫੁੱਲ ਆਊਗਾ ਤੇ ਛੋਟਾ ਜਿਹਾ ਫੁੱਲ ਗਲੇ ਕੋਲੇ ਆਊਗਾ। ਬਾਕੀ ਇਹਦਾ ਆਹ ਵਾਲਾ ਫਲਾਵਰ ਹੈ ਜਿਹੜਾ, ਇਹ ਬਾਂਹ ਦਾ ਡਿਜ਼ਾਈਨ ਆ ਗਿਆ ਇਧਰ ਸਾਈਡ ਤੇ, ਤੇ ਥੱਲੇ ਲਾਈਨਾਂ ਜਿਹੀਆਂ ਬਣੀਆਂ ਨੇ ਘੇਰ ਦੇ ਉੱਤੇ। ਇਹਦਾ ਵੀ ਡਿਜ਼ਾਈਨ ਬਹੁਤ ਪਿਆਰਾ ਹੈ। ਇਹਦੇ ਨਾਲ ਵੀ ਸਾਰਿਆਂ ਨਾਲ ਸਲਵਾਰਾਂ ਜਿਹੜੀਆਂ ਅੱਜ ਦੀਆਂ ਹੈਗੀਆਂ ਪਲੇਨ ਤੇ ਸ਼ਾਲ ਆਪਾਂ ਖੋਲ ਕੇ ਦੇਖਦੇ ਹਾਂ। ਆਹ ਲਓ ਜੀ, ਐਦਾਂ ਦਾ ਇਹਦਾ ਡਿਜ਼ਾਈਨ ਬਣੂਗਾ ਸੂਟ ਦਾ। ਬਹੁਤ ਪਿਆਰਾ ਡਿਜ਼ਾਈਨ ਹੈ ਤੇ ਕਲਰ ਵੀ ਸੋਹਣੇ ਨੇ। ਤੇ ਆਹ ਵਾਲੇ ਤੁਸੀਂ ਇਹਦੀ ਪਿਕ ਦੇਖ ਲਓ, ਐਦਾਂ ਬਣ ਕੇ ਤੁਹਾਡਾ ਸੂਟ ਸ਼ਾਲ ਦੇ ਨਾਲ ਬਹੁਤ ਸੋਹਣਾ ਤਿਆਰ ਹੋਊਗਾ। ਇਹਦੇ ਆਪਾਂ ਕਲਰ ਦੇਖ ਲੈਂਦੇ ਹਾਂ ਕਿਹੜੇ ਕਿਹੜੇ ਕਲਰ ਆਪਣੇ ਕੋਲੇ ਆਏ ਨੇ। ਇੱਕ ਇਹਦੇ ਵਿੱਚ ਮਸਟਰਡ ਕਲਰ ਆਇਆ, ਇੱਕ ਇਹਦੇ 'ਚ ਕਲਰ ਆਇਆ, ਨਾ ਇਹ ਬਹੁਤਾ ਗ੍ਰੇ ਹੈ ਤੇ ਨਾ ਹੀ ਨੀਲਾ ਕਲਰ ਹੈ। ਬਹੁਤ ਸੋਹਣਾ ਇਹਦਾ ਜਿਹੜਾ ਸਟੱਫ ਹੈ, ਇਹ ਮੈਂ ਤੁਹਾਨੂੰ ਕੱਢ ਕੇ ਦਿਖਾਉਣੀ ਹੈ। ਸੂਟ ਬਹੁਤ ਪਿਆਰਾ ਹੈ, ਨਾ ਹੀ ਇਹ ਬਹੁਤਾ ਗ੍ਰੇ ਹੈ ਤੇ ਨਾ ਹੀ ਇਹ ਹੈਗਾ ਨੀਲੇ ਕਲਰ ਦਾ। ਇਹਦਾ ਸਟੱਫ ਵੀ ਬਹੁਤ ਸੋਹਣਾ ਹੈਗਾ। ਤੇ ਅਗਲਾ ਆਪਣੇ ਕੋਲੇ ਆ ਗਿਆ ਮਹਿੰਦੀ ਦੇ ਮਹਿੰਦੀ ਕਲਰ ਦੇ ਵਿੱਚ ਤੇ ਇੱਕ ਇਹਦਾ ਤਾਂਬੇ ਕਲਰ ਦੇ ਵਿੱਚ ਆ ਗਿਆ। ਇਦਾਂ ਦਾ ਇਹਦਾ ਪੰਜ ਕਲਰਾਂ ਦਾ ਸੈੱਟ ਸੀ। ਇਹਦਾ ਸੈੱਟ ਵੀ ਜਿਹੜਾ ਬਹੁਤ ਸੋਹਣਾ ਹੈ, ਸਾਰੇ ਕਲਰ ਸੋਹਣੇ ਹੈ। ਸਾਢੇ ਅੱਠ ਸੌ ਦੇ ਵਿੱਚ ਸੂਟ ਤੁਹਾਨੂੰ ਮਿਲੂਗਾ। ਪਿਓਰ ਪਸ਼ਮੀਨੇ ਦੇ, ਪਿਓਰ ਵੂਲਨ ਦੇ ਸਾਰੇ ਅੱਜ ਦੇ ਸੂਟ ਨੇ ਇਹ। ਆ ਲਓ ਜੀ, ਇੱਕ ਡਿਜ਼ਾਈਨ ਆਪਣੇ ਕੋਲੇ ਹੋਰ ਆਇਆ।
ਆਹ ਡਿਜ਼ਾਈਨ ਵੀ ਬਹੁਤ ਸੋਹਣਾ ਹੈ। ਆਹ ਮੇਰਾ ਫੇਵਰੇਟ ਡਿਜ਼ਾਈਨ ਹੈ, ਬਹੁਤ ਪਿਆਰਾ ਡਿਜ਼ਾਈਨ ਹੈ ਇਹ। ਆਹ ਲਓ ਜੀ, ਇਹ ਵਾਲਾ ਲਾਈਨਾਂ ਦੇ ਵਿੱਚ ਫਲਾਵਰ ਹੈ, ਇੱਕੋ ਹੀ ਬਹੁਤ ਸੋਹਣਾ ਫਲਾਵਰ ਹੈ ਜਿਹੜਾ ਜਿਵੇਂ ਗੁਲਾਬ ਦੇ ਫੁੱਲ ਬਣੇ ਹੁੰਦੇ ਨੇ, ਇੰਨਾ ਸੋਹਣਾ ਫਲਾਵਰ ਹੈ ਇਹਦਾ। ਤੇ ਆਹ ਇਹਦੀ ਬਾਂਹ ਆ ਗਈ, ਬਾਂਹ ਦੇ ਉੱਤੇ ਡਿਜ਼ਾਈਨ ਆ ਗਿਆ। ਤੇ ਗਲਿਆ ਇਹਦਾ ਹੈ ਨਹੀਂ, ਤੁਸੀਂ ਜਿੰਨਾ ਮਰਜ਼ੀ ਇਹਦੀ ਲੈਂਥ ਲੈ ਲਿਓ, ਲੰਬਾਈ ਇਹਦੀ ਬਥੇਰੀ ਹੈ। ਪਲੇਨ ਸਲਵਾਰ ਦੇ ਨਾਲ ਹੈ। ਆਹ ਵਾਲੀ ਇਹਦੀ ਸਲਵਾਰ ਹੈ। ਤੇ ਤੁਹਾਨੂੰ ਮੈਂ ਇਹਦੀ ਪਿੱਕ ਦਿਖਾਉਣੀ ਆ ਤੁਹਾਨੂੰ, ਕਿੰਨਾ ਸੋਹਣਾ ਸੂਟ ਬਣੂਗਾ ਇਹ। ਪਿਸਤਾ ਜੇ ਕਲਰ ਦਾ, ਇਹਦੇ 'ਚ ਕਲਰ ਚਾਰ ਨੇਗੇ, ਚਾਰੇ ਕਲਰ ਬਹੁਤ ਸੋਹਣੇ ਨੇਗੇ। ਆਪਾਂ ਕਲਰ ਤੁਹਾਨੂੰ ਦਿਖਾਵਾਂਗੇ। ਆਪਾਂ ਇਹਦਾ ਸ਼ਾਲ ਖੋਲ ਲਈਏ। ਆ ਲਓ ਜੀ, ਖੁੱਲੇ ਖੁੱਲੇ ਸ਼ਾਲਾਂ ਦੇ ਨਾਲ ਨੇ। ਇਹਨਾਂ ਦਾ ਰੇਂਜ ਸਾਰਿਆਂ ਦੀ ਅੱਜ ਸਾਢੇ ਅੱਠ ਸੌ ਰੁਪਿਆ ਰਹੂਗੀ। ਤੇ ਇਹਦਾ ਕਲਰ ਮੈਂ ਦਿਖਾ ਦਿੰਨੀ ਆ। ਆਹ ਵਾਲਾ ਇਹਦਾ ਗ੍ਰੇ ਕਲਰ ਆ ਗਿਆ, ਇਹਦਾ ਗ੍ਰੇ ਕਲਰ ਬਹੁਤ ਪਿਆਰਾ ਹੈਗਾ। ਤੇ ਆਹ ਲਾਈਟ ਲਾਈਟ ਕਾਸ਼ਨੀ ਜਿਹਾ ਆ ਗਿਆ, ਇਹ ਵੀ ਬਹੁਤ ਪਿਆਰਾ ਕਲਰ ਹੈ। ਤੇ ਆਹ ਵਾਲਾ ਸਕਿਨ ਟੋਨ ਦੇ ਵਿੱਚ ਆ ਗਿਆ, ਇਹ ਕਲਰ ਵੀ ਬਹੁਤ ਪਿਆਰਾ ਹੈ। ਇਹਦੇ ਸਾਰੇ ਕਲਰ ਬਹੁਤ ਸੋਹਣੇ ਨੇ। ਕਲਰ ਚਾਰਟ ਇਦਾਂ, ਇੱਕ ਪਿਸਤਾ ਕਲਰ ਆ ਗਿਆ, ਇਹਦੇ ਕਲਰ ਚਾਰਟ ਬਹੁਤ ਹੀ ਪਿਆਰਾ ਹੈ। ਤੇ ਇਹ ਆਪਣੇ ਕੋਲੇ ਸ਼ਾਲ ਸੂਟ ਸੀਗੇ ਆਪਣੇ ਕੋਲੇ, ਬਾਕੀ ਮਸਲੀਨ ਦੁਪੱਟਿਆਂ ਨਾਲ ਆਏ ਪਏ ਨੇ। ਇੱਕ ਮੈਂ ਤੁਹਾਨੂੰ ਵੈਲਵਟ ਦੀ ਵੈਲਵਟ ਦਾ ਮੈਂ ਤੁਹਾਨੂੰ ਦਿਖਾਇਆ ਸੀ ਉਹਦੇ, ਇਹ ਵਾਲਾ ਸਟੱਫ ਦਿਖਾਉਣੀ ਆ ਮੈਂ ਵੈਲਵਟ ਦਾ। ਆ ਲਓ ਜੀ, ਇਹ ਆਪਣੇ ਕੋਲੇ ਆਪਾਂ ਕੰਮ ਕਰਾ ਕੇ ਲਿਆਂਦਾ, ਹੈਂਡ ਵਰਕ ਦਾ ਕੰਮ ਹੈ ਇਹ ਸਾਰਾ। ਪੰਜ ਮੀਟਰ ਦਾ ਸੂਟ ਹੋਊਗਾ ਆਲ ਓਵਰ। ਤੇ ਇਹ ਕੰਮ ਆਪਾਂ ਖੁਦ ਕਰਾਇਆ ਹੋਇਆ, ਬਹੁਤ ਸੋਹਣਾ ਸੂਟ ਹੈ ਵੈਲਵਟ ਦਾ। ਇਹਦੀ ਜਿਹੜੀ ਰੇਂਜ ਹੈ, ਤੁਸੀਂ ਇੱਕ ਇਹਦੀ ਪਹਿਲਾਂ ਸਫਾਈ ਦੇਖੋ ਤੁਸੀਂ ਕਿੰਨੀ ਸੋਹਣੀ ਹੈ। ਸਾਰਾ ਘੇਰ ਦੇ ਉੱਤੇ ਦੋ ਪੈਨਲ ਨੇਗੇ, ਸਾਰਾ ਹੈਂਡ ਵਰਕ ਹੈ, ਆਰੀ ਵਰਕ ਸੂਟ ਹੈ ਤੇ ਬਹੁਤ ਸੋਹਣਾ ਇਹਦਾ ਜਿਹੜੀ ਵੈਲਵਟ ਹੈ, ਨੌ ਹਜ਼ਾਰ ਹੀ ਵੈਲਵਟ ਲੱਗੀ ਹੈ। ਤੇ ਆਹ ਵਾਲਾ ਜਿਹੜਾ ਡਿਜ਼ਾਈਨ ਇਹਨਾਂ ਨੇ ਬਾਂਹ ਦੇ ਉੱਤੇ ਆਪਾਂ ਕਰਾਇਆ ਕੰਮ, ਇਹ ਆਹ ਵਾਲਾ ਡਿਜ਼ਾਈਨ ਬਾਂਹ ਦੇ ਉੱਤੇ ਹੈ, ਨਿੱਕੀ ਨਿੱਕੀ ਬੂਟੀ ਪਵਾਈ ਹੈ। ਪੰਜ ਮੀਟਰ ਆਲ ਓਵਰ ਸਟੱਫ, ਨਾਲ ਦੁਪੱਟਾ ਇਹਦਾ ਮੈਂ ਤੁਹਾਨੂੰ ਦਿੰਨੀ ਆ ਕਰੇ। ਇਹਦਾ ਕੰਟਰਾਸਟ ਕੰਬੀਨੇਸ਼ਨ ਵੀ ਸੋਹਣਾ ਹੈ। ਇਹ ਆ ਲਓ ਜੀ, ਪਿਓਰ ਓਰੀਜਨਲ ਵੈਲਵਟ ਹੈ, ਬਹੁਤ ਸੋਹਣਾ ਕੰਮ ਕੀਤਾ ਹੈ।
ਆ ਲਓ ਜੀ, ਇਹਦੇ ਨਾਲ ਦੁਪੱਟਿਆਂ ਦਾ ਸਾਈਜ਼ ਪੂਰਾ ਖੁੱਲਾ, ਢਾਈ ਢਾਈ ਮੀਟਰ ਦੇ ਦੁਪੱਟੇ ਆ। ਆ ਲਓ ਜੀ, ਦੁਪੱਟਿਆਂ ਦੇ ਵਿੱਚ ਵੀ ਤੁਸੀਂ ਦੇਖੋ ਐਦਾਂ ਬੂਟੀ ਪਾ ਕੇ ਨਾ ਬਹੁਤ ਸੋਹਣਾ ਕੰਮ ਕੀਤਾ ਹੋਇਆ ਦੁਪੱਟੇ ਦੇ ਵਿੱਚ ਵੀ, ਹੈਂਡ ਵਰਕ ਦੁਪੱਟਾ, ਲੈਸ ਵਗੈਰਾ ਲਾ ਕੇ। ਕੰਚਈ ਫਰੋਜੀ ਦੇ ਨਾਲ ਕੰਟਰਾਸਟ ਕੰਬੀਨੇਸ਼ਨ ਹੈ। ਘੇਰ ਫਰੰਟ ਆ ਗਿਆ, ਕਿਉਂਕਿ ਇਹਦਾ ਕੱਲਾ ਘੇਰ ਦਾ ਹੀ ਕੰਮ ਲਿਆ ਆਪਾਂ, ਗਲਾ ਨਹੀਂ ਲਿਆ ਨਾਲ। ਗਲੇ ਦੇ ਉੱਤੇ ਫਿਰ ਪ੍ਰੋਬਲਮ ਆ ਜਾਂਦੀ ਹੈ ਲੈਂਥ ਦੀ। ਤੇ ਆਹ ਲਓ ਜੀ, ਆਹ ਇਹਦਾ ਬਾਂਹ ਆਹ ਇਹਦਾ ਬਾਂਹ ਦਾ ਡਿਜ਼ਾਈਨ ਆ ਗਿਆ, ਬਾਂਹ ਤੇ ਕੰਮ ਕੀਤਾ ਬਹੁਤ ਸੋਹਣਾ। ਤੇ ਮੈਂ ਤੁਹਾਨੂੰ ਇਹਦਾ ਦੁਪੱਟਾ ਵੀ ਦਿੰਦੀ ਹਾਂ, ਦੁਪੱਟਾ ਬੜਾ ਪਿਆਰਾ ਹੈ। ਸਾਰਿਆਂ ਦੇ ਦੁਪੱਟਿਆਂ ਤੇ ਕੰਮ ਕੀਤਾ ਹੋਊਗਾ। ਆਹ ਲਓ ਜੀ, ਆਹ ਇਹਦੇ ਦੁਪੱਟੇ ਤੇ ਇਦਾਂ ਬਾਂਹ ਵਾਂਗੂ ਬਹੁਤ ਸੋਹਣੀ ਬੂਟੀ ਪਾਈ ਹੈ। ਕੰਚਈ ਫਰੋਜੀ ਨਾਲ ਕੰਟਰਾਸਟ ਕੰਬੀਨੇਸ਼ਨ ਇਹਦਾ ਬਹੁਤ ਪਿਆਰਾ ਹੈਗਾ। ਤੇ ਇੱਕ ਸੂਟ ਆਪਣੇ ਕੋਲੇ ਹੋਰ ਹੈ, ਉਹ ਕਲਰ ਵੀ ਮੈਂ ਤੁਹਾਨੂੰ ਦਿਖਾਉਣੀ ਆ। ਇਹ ਵਾਲਾ ਆ ਗਿਆ ਘੱਗਰੇ ਦੇ ਨਾਲ। ਇਹਦੇ ਨਾਲ ਪੰਜ ਮੀਟਰ ਆਲ ਓਵਰ ਤੁਹਾਨੂੰ ਸੂਟ ਮਿਲੂਗਾ ਤੇ ਇੱਕ ਇਹਦੇ ਨਾਲ ਤੁਹਾਨੂੰ ਘੱਗਰਾ ਮਿਲੂਗਾ। ਘੱਗਰਾ ਵੀ ਇਹਦੇ ਨਾਲ ਹੈ, ਚਾਹੇ ਤੁਸੀਂ ਘੱਗਰੇ ਨਾਲ ਸੂਟ ਤਿਆਰ ਕਰ ਲਿਓ। ਜਿਹੜਾ ਘੱਗਰੇ ਵਾਲਾ ਉਹਦਾ ਰੇਟ ਵੱਖਰਾ ਹੋਊਗਾ, ਜਿਹੜਾ ਆਲ ਓਵਰ ਸੂਟ ਪੰਜ ਮੀਟਰ ਹੈ ਉਹਦਾ ਰੇਟ ਆਪਣੇ ਕੋਲੇ ਹੈਗਾ ਬਵੰਜਾ ਸੌ ਰੁਪਿਆ। ਅੱਠ ਹਜ਼ਾਰ ਦੀ ਰੇਂਜ ਵਾਲੇ ਸੂਟ ਨੇ ਇਹ ਸਾਰੇ। ਤੇ ਆ ਲਓ ਜੀ, ਸਾਰਾ ਸੂਟ ਹੈਂਡ ਵਰਕ ਹੈ, ਬਹੁਤ ਹੀ ਸੋਹਣਾ ਇਹਦੇ ਵਰਕ ਦਾ ਕੰਮ ਕੀਤਾ ਹੈ। ਤੇ ਨਾਲ ਇਹਦੇ ਆਪਾਂ ਘੱਗਰਾ ਦੇਵਾਂਗੇ ਤੁਹਾਨੂੰ। ਘੱਗਰੇ ਦਾ ਕੱਪੜਾ ਢਾਈ ਮੀਟਰ ਇਹਦੇ ਨਾਲ ਘੱਗਰੇ ਦਾ ਕੱਪੜਾ, ਤੇ ਘੱਗਰੇ ਦੇ ਕੱਪੜੇ ਤੇ ਵੀ ਇਦਾਂ ਬੂਟੀ ਪਾਈ ਹੋਈ ਹੈ। ਬਾਕੀ ਤੁਸੀਂ ਲੈਸਸ ਲਾ ਕੇ ਇਹਨੂੰ ਆਪੇ ਤਿਆਰ ਕਰਨਾ ਹੈ। ਪੰਜ ਮੀਟਰ ਸੂਟ ਹੋਊਗਾ, ਚਾਹੇ ਤੁਸੀਂ ਇਹਨੂੰ ਸੂਟ ਬਣਾ ਲਿਓ ਤੇ ਘੱਗਰਾ ਸੂਟ ਤੁਸੀਂ ਨਾਲ ਤਿਆਰ ਕਰ ਲਿਓ। ਕਈ ਵਾਰੀ ਪਾਰਟੀ ਵੀਅਰ ਤੁਹਾਨੂੰ ਪਾਉਣਾ ਪੈ ਜਾਂਦਾ। ਆ ਲਓ ਜੀ, ਆ ਲਓ ਜੀ, ਇਹ ਸੀਗੇ ਆਪਣੇ ਅੱਜ ਦੇ ਸੋਹਣੇ ਸੋਹਣੇ ਸੂਟ ਤੇ ਸੋਹਣੇ ਸੋਹਣੇ ਰੰਗ ਸੂਟਾਂ ਦੇ। ਤੇ ਆਪਾਂ ਕੁਛ ਤੁਹਾਨੂੰ ਸ਼ਾਲ ਸੂਟ ਦੇ ਨਾਲ ਦਿਖਾਏ ਨੇ, ਕੁਛ ਆਪਣੇ ਕੋਲੇ ਬ੍ਰਾਈਡਲ ਸੂਟ ਬਣ ਕੇ ਆਏ ਸੀਗੇ, ਜਿਨ੍ਹਾਂ ਦੀ ਰੇਂਜ ਮੈਂ ਨਾਲ ਦੀ ਨਾਲ ਤੁਹਾਨੂੰ ਦੱਸੀ ਹੈ। ਬਹੁਤ ਸੋਹਣਾ ਸਟਾਫ ਹੈ। ਮਾਰਕੀਟ ਦੇ ਵਿੱਚ ਜਾਓਗੇ ਤੁਹਾਨੂੰ ਅੱਠ ਹਜ਼ਾਰ ਤੋਂ ਲੈ ਕੇ ਨੌ ਹਜ਼ਾਰ ਤੱਕ ਇਹ ਸੂਟ ਜਿਹੜੇ ਵੈਲਵਟ ਦੇ ਹੈਂਡ ਵਰਕ ਸੂਟ ਮਿਲਣਗੇ ਤੁਹਾਨੂੰ। ਇਹ ਆਪਣੇ ਕੋਲੇ ਬਵੰਜਾ ਸੌ ਰੁਪਏ ਦੀ ਰੇਂਜ ਰਹੂਗੀ ਇਹਨਾਂ ਕੋਲੇ। ਜਿਹੜਾ ਘੱਗਰੇ ਵਾਲਾ ਉਹਦਾ ਆਪਾਂ ਤਰੇਹਠ ਸੌ ਰੁਪਏ ਰੇਟ ਆਪਣੇ ਕੋਲੇ, ਘੱਗਰੇ ਦੇ ਨਾਲ ਸੂਟ ਬਣੂਗਾ। ਇਹ ਸੀਗੀ ਆਪਣੇ ਅੱਜ ਦੀ ਵੀਡੀਓ। ਦੇਖਣ ਸਾਰ ਸ਼ੇਅਰ ਕਰਿਆ ਕਰੋ ਸਾਰੀਆਂ ਰਿਸ਼ਤੇਦਾਰੀਆਂ ਦੇ ਵਿੱਚ, ਤੇ ਇੱਕ ਸੋਹਣਾ ਜਾਂਦੇ ਜਾਂਦੇ ਕਮੈਂਟ ਜ਼ਰੂਰ ਕਰਕੇ ਜਾਇਆ ਕਰੋ ਆਪਣੀ ਵੀਡੀਓ ਕਿੱਦਾਂ ਦੀ ਲੱਗਦੀ ਹੈ। ਧੰਨਵਾਦ ਜੀ ਸਾਰਿਆਂ ਦਾ, ਸਤਿ ਸ਼੍ਰੀ ਅਕਾਲ।